ਫਿਲੌਰ ਪੁਲਿਸ ਨੇ ਦੋ ਹਜ਼ਾਰ ਉੱਨੀ ਚ ਹੋਏ ਇੱਕ ਕਤਲ ਦੇ ਮਾਮਲੇ ਦੇ ਵਿੱਚ ਭਗੌੜਾ ਕਾਬੂ ਕੀਤਾ ਹੈ। ਜਾਣਕਾਰੀ ਦੇ ਮੁਤਾਬਕ ਦੋ ਹਜ਼ਾਰ ਉੱਨੀ ਚ ਚਿੰਟੂ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਸ ਤੋਂ ਬਾਅਦ ਆਰੋਪੀ Dubai ਭੱਜ ਗਿਆ, ਜਿਸ ਨੂੰ ਇੱਕ ਮਾਮਲੇ ਦੇ ਚਲਦਿਆਂ Dubai ਤੋਂ ਡਿਪੋਰਟ ਕੀਤਾ ਗਿਆ। ਜਿਵੇਂ ਹੀ ਇਹ ਇੰਡੀਆ ਪਹੁੰਚਿਆ ਤਾਂ ਫਿਲੌਰ ਪੁਲਿਸ ਦੇ ਵੱਲੋਂ ਇਸ ਨੂੰ ਹੁਣ ਕਾਬੂ ਕਰ ਲਿਆ ਗਿਆ। ਆਰੋਪੀ ਦੀ ਪਛਾਣ ਇਕਬਾਲ ਸਿੰਘ ਵਜੋਂ ਹੋਈ ਹੈ, ਜਿਸ ਦੇ ਸਾਥੀਆਂ ਨੂੰ ਪੁਲਿਸ ਨੇ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਪਰ ਇਹ ਕਤਲ ਦੀ ਵਾਰਦਾਤ ਤੋਂ ਬਾਅਦ ਵਿਦੇਸ਼ ਭੱਜ ਗਿਆ ਸੀ, ਜਿਸ ਦੇ ਡਿਪੋਰਟ ਹੋਣ ਤੋਂ ਬਾਅਦ ਇੱਥੇ ਪਹੁੰਚਣ ਤੇ ਪੁਲਿਸ ਨੇ ਇਸ ਨੂੰ ਵੀ ਗ੍ਰਿਫਤਾਰ ਕਰ ਲਿਆ।
ਇਹ ਚਿੰਟੂ ਨਾਂ ਦੇ ਵਿਅਕਤੀ ਦਾ ਇੱਥੇ ਕਤਲ ਹੋਇਆ ਸੀਗਾ ਤੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਅੱਸੀ ਦਾ ਦਰਜ ਹੋਇਆ ਸੀ ਤੇ ਇਹ ਉਸ ਜਿਹੜਾ ਹੈਗਾ Dubai ਭੱਜ ਗਿਆ ਸੀਗਾ ਕਤਲ ਕਰਨ ਤੋਂ ਬਾਅਦ 'ਚ।
ਜੀ। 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 ਜੀ।
ਤੇ ਇਹਦੇ ਦੱਸਣ ਮੁਤਾਬਕ Dubai ਵੀ ਕੋਈ ਐਕਸੀਡੈਂਟ ਹੋ ਗਿਆ ਤੇ ਉੱਥੇ ਸਜ਼ਾ ਕੱਟਣ ਤੋਂ ਬਾਅਦ ਡਿਪੋਰਟ ਕਰਤਾ ਤੇ ਇਹਨੂੰ ਕਾਬੂ ਕਰ ਲਿਆ ਗਿਆ ਬਾਅਦ 'ਚ।
ਜੀ। ਠੀਕ ਹੈ ਸਰ, ਹੈ ਕਿੱਥੋਂ ਦਾ ਬੇਸਿਕਲੀ ਇਹ?
ਏਅਰਪੋਰਟ। ਇਹ ਬੇਸਿਕਲੀ ਨਾਂ ਦਾ ਇਕਬਾਲ ਸਿੰਘ ਆ, ਸਾਨੂੰ ਸੰਤੋਖ ਸਿੰਘ, ਖਾਨਪੁਰ ਢੱਡੇ ਪਿੰਡ ਪੈਂਦਾ ਜੀ, ਨਕੋਦਰ 'ਚ।
ਜੀ। ਜੀ।
ਇਹ ਉੱਥੋਂ ਦਾ ਰਹਿਣ ਵਾਲਾ ਜੀ।
ਠੀਕ ਹੈ ਸਰ। ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਸੀ ਬੰਦਾ ਕੋਈ?
ਨਹੀਂ, ਇਹ ਹਾਲ ਦੀ ਘੜੀ ਹੁਣ ਇਕੱਲਾ ਹੀ ਜਿਹੜਾ ਹੈਗਾ, ਬਾਕੀ ਦੇ ਸਾਥੀ ਜਿਹੜੇ ਆ ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਆ।
ਓਕੇ।
ਇਸ ਕੇਸ ਵਿੱਚ ਇੱਕ ਬੰਦਾ ਹੋਰ ਰਹਿੰਦਾ, ਉਹ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਫਿਲੌਰ ਪੁਲਿਸ ਨੇ ਦੋ ਹਜ਼ਾਰ ਉੱਨੀ ਚ ਹੋਏ ਇੱਕ ਕਤਲ ਦੇ ਮਾਮਲੇ ਦੇ ਵਿੱਚ ਭਗੌੜਾ ਕਾਬੂ ਕੀਤਾ ਹੈ। ਜਾਣਕਾਰੀ ਦੇ ਮੁਤਾਬਕ ਦੋ ਹਜ਼ਾਰ ਉੱਨੀ ਚ ਚਿੰਟੂ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਸ ਤੋਂ ਬਾਅਦ ਆਰੋਪੀ Dubai ਭੱਜ ਗਿਆ, ਜਿਸ ਨੂੰ ਇੱਕ ਮਾਮਲੇ ਦੇ ਚਲਦਿਆਂ Dubai ਤੋਂ ਡਿਪੋਰਟ ਕੀਤਾ ਗਿਆ। ਜਿਵੇਂ ਹੀ ਇਹ ਇੰਡੀਆ ਪਹੁੰਚਿਆ ਤਾਂ ਫਿਲੌਰ ਪੁਲਿਸ ਦੇ ਵੱਲੋਂ ਇਸ ਨੂੰ ਹੁਣ ਕਾਬੂ ਕਰ ਲਿਆ ਗਿਆ। ਆਰੋਪੀ ਦੀ ਪਛਾਣ ਇਕਬਾਲ ਸਿੰਘ ਵਜੋਂ ਹੋਈ ਹੈ, ਜਿਸ ਦੇ ਸਾਥੀਆਂ ਨੂੰ ਪੁਲਿਸ ਨੇ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਪਰ ਇਹ ਕਤਲ ਦੀ ਵਾਰਦਾਤ ਤੋਂ ਬਾਅਦ ਵਿਦੇਸ਼ ਭੱਜ ਗਿਆ ਸੀ, ਜਿਸ ਦੇ ਡਿਪੋਰਟ ਹੋਣ ਤੋਂ ਬਾਅਦ ਇੱਥੇ ਪਹੁੰਚਣ ਤੇ ਪੁਲਿਸ ਨੇ ਇਸ ਨੂੰ ਵੀ ਗ੍ਰਿਫਤਾਰ ਕਰ ਲਿਆ।
ਇਹ ਚਿੰਟੂ ਨਾਂ ਦੇ ਵਿਅਕਤੀ ਦਾ ਇੱਥੇ ਕਤਲ ਹੋਇਆ ਸੀਗਾ ਤੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਅੱਸੀ ਦਾ ਦਰਜ ਹੋਇਆ ਸੀ ਤੇ ਇਹ ਉਸ ਜਿਹੜਾ ਹੈਗਾ Dubai ਭੱਜ ਗਿਆ ਸੀਗਾ ਕਤਲ ਕਰਨ ਤੋਂ ਬਾਅਦ 'ਚ।
ਜੀ। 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 ਜੀ।
ਤੇ ਇਹਦੇ ਦੱਸਣ ਮੁਤਾਬਕ Dubai ਵੀ ਕੋਈ ਐਕਸੀਡੈਂਟ ਹੋ ਗਿਆ ਤੇ ਉੱਥੇ ਸਜ਼ਾ ਕੱਟਣ ਤੋਂ ਬਾਅਦ ਡਿਪੋਰਟ ਕਰਤਾ ਤੇ ਇਹਨੂੰ ਕਾਬੂ ਕਰ ਲਿਆ ਗਿਆ ਬਾਅਦ 'ਚ।
ਜੀ। ਠੀਕ ਹੈ ਸਰ, ਹੈ ਕਿੱਥੋਂ ਦਾ ਬੇਸਿਕਲੀ ਇਹ?
ਏਅਰਪੋਰਟ। ਇਹ ਬੇਸਿਕਲੀ ਨਾਂ ਦਾ ਇਕਬਾਲ ਸਿੰਘ ਆ, ਸਾਨੂੰ ਸੰਤੋਖ ਸਿੰਘ, ਖਾਨਪੁਰ ਢੱਡੇ ਪਿੰਡ ਪੈਂਦਾ ਜੀ, ਨਕੋਦਰ 'ਚ।
ਜੀ। ਜੀ।
ਇਹ ਉੱਥੋਂ ਦਾ ਰਹਿਣ ਵਾਲਾ ਜੀ।
ਠੀਕ ਹੈ ਸਰ। ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਸੀ ਬੰਦਾ ਕੋਈ?
ਨਹੀਂ, ਇਹ ਹਾਲ ਦੀ ਘੜੀ ਹੁਣ ਇਕੱਲਾ ਹੀ ਜਿਹੜਾ ਹੈਗਾ, ਬਾਕੀ ਦੇ ਸਾਥੀ ਜਿਹੜੇ ਆ ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਆ।
ਓਕੇ।
ਇਸ ਕੇਸ ਵਿੱਚ ਇੱਕ ਬੰਦਾ ਹੋਰ ਰਹਿੰਦਾ, ਉਹ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਫਿਲੌਰ ਪੁਲਿਸ ਨੇ ਦੋ ਹਜ਼ਾਰ ਉੱਨੀ ਚ ਹੋਏ ਇੱਕ ਕਤਲ ਦੇ ਮਾਮਲੇ ਦੇ ਵਿੱਚ ਭਗੌੜਾ ਕਾਬੂ ਕੀਤਾ ਹੈ। ਜਾਣਕਾਰੀ ਦੇ ਮੁਤਾਬਕ ਦੋ ਹਜ਼ਾਰ ਉੱਨੀ ਚ ਚਿੰਟੂ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਸ ਤੋਂ ਬਾਅਦ ਆਰੋਪੀ Dubai ਭੱਜ ਗਿਆ, ਜਿਸ ਨੂੰ ਇੱਕ ਮਾਮਲੇ ਦੇ ਚਲਦਿਆਂ Dubai ਤੋਂ ਡਿਪੋਰਟ ਕੀਤਾ ਗਿਆ। ਜਿਵੇਂ ਹੀ ਇਹ ਇੰਡੀਆ ਪਹੁੰਚਿਆ ਤਾਂ ਫਿਲੌਰ ਪੁਲਿਸ ਦੇ ਵੱਲੋਂ ਇਸ ਨੂੰ ਹੁਣ ਕਾਬੂ ਕਰ ਲਿਆ ਗਿਆ। ਆਰੋਪੀ ਦੀ ਪਛਾਣ ਇਕਬਾਲ ਸਿੰਘ ਵਜੋਂ ਹੋਈ ਹੈ, ਜਿਸ ਦੇ ਸਾਥੀਆਂ ਨੂੰ ਪੁਲਿਸ ਨੇ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਪਰ ਇਹ ਕਤਲ ਦੀ ਵਾਰਦਾਤ ਤੋਂ ਬਾਅਦ ਵਿਦੇਸ਼ ਭੱਜ ਗਿਆ ਸੀ, ਜਿਸ ਦੇ ਡਿਪੋਰਟ ਹੋਣ ਤੋਂ ਬਾਅਦ ਇੱਥੇ ਪਹੁੰਚਣ ਤੇ ਪੁਲਿਸ ਨੇ ਇਸ ਨੂੰ ਵੀ ਗ੍ਰਿਫਤਾਰ ਕਰ ਲਿਆ।
ਇਹ ਚਿੰਟੂ ਨਾਂ ਦੇ ਵਿਅਕਤੀ ਦਾ ਇੱਥੇ ਕਤਲ ਹੋਇਆ ਸੀਗਾ ਤੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਅੱਸੀ ਦਾ ਦਰਜ ਹੋਇਆ ਸੀ।
ਜੀ। ਜੀ। ਜੀ।
ਤੇ ਇਹ ਉਸ ਜਿਹੜਾ ਹੈਗਾ ਇਹ Dubai ਭੱਜ ਗਿਆ ਸੀਗਾ ਕ*ਤ/ਲ ਕਰਨ ਤੋਂ ਬਾਅਦ 'ਚ।
ਜੀ। ਜੀ।
ਤੇ ਇਹਦੇ ਦੱਸਣ ਮੁਤਾਬਕ Dubai ਵੀ ਕੋਈ ਐਕਸੀਡੈਂਟ ਹੋ ਗਿਆ ਤੇ ਉੱਥੇ ਸਜ਼ਾ ਕੱਟਣ ਤੋਂ ਬਾਅਦ ਡਿਪੋਰਟ ਕਰਤਾ ਤੇ ਇਹਨੂੰ ਕਾਬੂ ਕਰ ਲਿਆ ਗਿਆ ਬਾਅਦ 'ਚ ਏਅਰਪੋਰਟ।
ਜੀ। ਠੀਕ ਹੈ ਸਰ, ਹੈ ਕਿੱਥੋਂ ਦਾ ਬੇਸਿਕਲੀ ਇਹ?
ਇਹ ਬੇਸਿਕਲੀ ਨਾਂ ਦਾ ਇਕਬਾਲ ਸਿੰਘ ਆ, ਸਾਨੂੰ ਸੰਤੋਖ ਸਿੰਘ, ਖਾਨਪੁਰ ਢੱਡੇ ਪਿੰਡ ਪੈਂਦਾ ਜੀ, ਨਕੋਦਰ 'ਚ।
ਜੀ। ਜੀ।
ਇਹ ਉੱਥੋਂ ਦਾ ਰਹਿਣ ਵਾਲਾ ਜੀ।
ਠੀਕ ਹੈ ਸਰ। ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਸੀ ਬੰਦਾ ਕੋਈ?
ਨਹੀਂ, ਇਹ ਹਾਲ ਦੀ ਘੜੀ ਹੁਣ ਇਕੱਲਾ ਹੀ ਜਿਹੜਾ ਹੈਗਾ, ਬਾਕੀ ਦੇ ਸਾਥੀ ਜਿਹੜੇ ਆ ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਆ।
ਓਕੇ।
ਇਸ ਕੇਸ ਵਿੱਚ ਇੱਕ ਬੰਦਾ ਹੋਰ ਰਹਿੰਦਾ, ਉਹ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।